Jalandhar ਵਿੱਚ ਭਾਜਪਾ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਣ ਤੋਂ ਬਾਅਦ ਉਹਨਾਂ ਦੇ ਘਰ ਭਾਜਪਾ ਲੀਡਰ ਪਹੁੰਚੇ ਹਨ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਤੇ ਅਸ਼ਵਨੀ ਸ਼ਰਮਾ ਨੇ ਮਨੋਰੰਜਨ ਕਾਲੀਆ ਤੇ ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ।
ਉਹਨਾਂ ਨੇ ਮਨੋਰੰਜਨ ਕਾਲੀਆ ਜੀ ਦਾ ਕੱਲਾ ਬੰਬ ਜਿਹੜਾ ਏ, ਉਹ ਬਾਹਰ ਗੱਡੀ ਸਾਰੀ ਭੰਨੀ, ਉਹਨਾਂ ਦਾ ਮੋਟਰਸਾਈਕਲ ਭੰਨਿਆ, ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ। ਅੰਦਰ ਆ ਕੇ ਤਕਰੀਬਨ ਪੰਜਾਹ ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਆ, ਕਿਚਨ ਆ, ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ, ਉਤਲੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ। ਮਨੋਰੰਜਨ ਕਾਲੀਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਏ ਉੱਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਚ ਅਮਨ ਸ਼ਾਂਤੀ ਲਿਆਂਦੀ, ਅੱਜ ਜਾਣ ਬੁੱਝ ਕੇ, ਐਵੇਂ ਨਹੀਂ ਇਹ ਕੋਈ ਗੱਲ ਕਰੇ ਕਿ ਨਾ ਕਰੇ, ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ, ਅੱਜ ਟਾਰਗੇਟ ਕਰਕੇ ਦੁਸ਼ਮਣ ਨੇ, ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ, ਉਹ ਬਹੁਤ ਵੱਡੀ ਸੋਚੀ ਸਮਝੀ ਚਾਲ ਆ। ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ, ਤਾਂ ਘਰ ਤੇ ਹਮਲਾ ਹੋਇਆ, ਕਿਤੇ ਬਾਹਰ ਹੋਣ ਤਾਂ ਗੱਲ, ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਨੇ, ਉਹ ਵੀ ਪੰਜਾਬ 'ਚ। ਇਹ ਕਦੇ ਗੱਲਾਂ ਸੁਣਦੇ ਸੀਗੇ ਕਿਤੇ ਨਕਸਲਾਈਟ ਏਰੀਏ 'ਚ, ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ, ਅੱਜ ਪੰਜਾਬ 'ਚ ਇਹ ਗੱਲਾਂ ਹੋ ਗਈਆਂ। ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਮਨੋਰੰਜਨ ਕਾਲੀਆ ਜੀ ਨੇ ਮੀਡੀਆ ਦੇ ਮੂਹਰੇ ਵੀ ਗੱਲ ਕੀਤੀ, ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਮੈਂ ਡਟ ਕੇ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਖੜਾ ਹਾਂ। ਤੇ ਪਰ ਜਦੋਂ ਪੁਲਿਸ ਆਉਂਦੀ ਆ, ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ, ਜਾ ਕੇ ਗਏ ਆ ਤਾਂ ਫੇਰ ਇੱਕ ਅੱਧੇ ਦੋ ਚਾਰ ਬੰਦੇ ਆਏ ਆ, ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ। ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ, ਕਿਸ ਤਰੀਕੇ ਨਾਲ ਚਕਨਾਚੂਰ ਉਹਨੇ ਜਿਹੜੀਆਂ ਏ ਉਹ ਦਰਵਾਜ਼ੇ, ਕੰਧਾਂ, ਬਿਲਡਿੰਗਾਂ ਕੀਤੀਆਂ ਏ। ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ ਤੇ ਪੰਜ ਸੱਤ ਇੰਟੈਲੀਜੈਂਸ, ਜਿਵੇਂ ਕਿਹਾ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਆ, ਕੋਈ ਅਫਸਰ ਟਿਕਣ ਤਾਂ ਦੇਣ। ਹਜੇ ਕੱਲ ਰਾਤ ਇਹਨਾਂ ਨੇ ਆਪਣਾ ਏਡੀਜੀਪੀ ਇੰਟੈਲੀਜੈਂਸ ਬਦਲ ਕੇ ਜਿਹੜਾ ਨਵਾਂ ਲਾਇਆ, ਕੌਣ ਰੱਖੂਗਾ ਖਬਰ ਇੱਥੇ?
ਇਸ ਕਰਕੇ ਬਿਲਕੁਲ ਪੰਜਾਬ ਜਿਹੜਾ ਏ ਉਹ ਜਲ ਰਿਹਾ ਏ। ਉਹ ਅੱਜ ਤਾਂ ਮਤਲਬ ਬਿਲਕੁਲ ਸਰਕਾਰ ਅਰਸ਼ ਦੇ ਫਰਸ਼ ਤੇ ਆ ਕੇ ਵੱਜੀ ਆ, ਜਦੋਂ ਕਾਲੀਆ ਸਾਹਿਬ ਦੇ ਘਰੇ ਅੱਜ ਜਿਹੜਾ ਗ੍ਰਨੇਡ ਦਾ ਹਮਲਾ। ਇਹ ਤਾਂ ਸਾਡੇ ਘਰਾਂ 'ਚ ਆ ਵੜੇ, ਰਹਿ ਕੀ ਗੱਲ ਗਈ? ਤੇ ਜਿਹੜੀਆਂ ਸਿਕਿਉਰਿਟੀਆਂ ਕਿਹਨੂੰ ਦਿੱਤੀਆਂ ਜਾਂਦੀਆਂ ਏ? ਉਹ ਵਿਪਾਸਨਾ ਕਰਨ ਆਉਂਦੇ ਆ ਜਿਹੜੇ, ਉਹਨਾਂ ਨੂੰ ਕਾਹਦਾ ਖਤਰਾ ਜੀ? ਦਿੱਲੀ ਵਾਲੇ ਜਿਹੜੇ ਸਾਰੇ ਨੇ, ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ ਦਿੱਤੀਆਂ ਹੋਈਆਂ, ਤੇ ਜਿਨ੍ਹਾਂ ਨੂੰ ਲੋੜ ਆ ਸਿਕਿਉਰਿਟੀ ਦੀਆਂ, ਉਹਨਾਂ ਨੂੰ ਇੱਕ ਇੱਕ ਬੰਦਾ ਨਹੀਂ ਦਿੱਤਾ ਹੋਇਆ। ਉਹਨਾਂ ਤੋਂ ਤੁਸੀਂ ਵਾਪਸ ਲੈਂਦੇ ਹੋ। ਸਾਨੂੰ ਨਹੀਂ ਲੋੜ ਸਿਕਿਉਰਿਟੀ ਦੀ, ਪਰ ਤੁਸੀਂ ਹਰ ਨੂੰ ਸੁਰੱਖਿਅਤ ਤਾਂ ਰੱਖੋ। ਉਹ ਜ਼ਿੰਮੇਵਾਰੀ ਕਿਹਦੀ ਆ? ਹੋਮ ਮਹਿਕਮਾ ਕਿਹਦੇ ਕੋਲ ਆ? ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮਹਿਕਮਾ ਏ, ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ। ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾ ਚਿੱਟੇ ਨਾਲ ਫੜਿਆ ਜਾਂਦਾ ਜੀ, ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ 'ਚ ਫੜੇ ਜਾਂਦੇ ਆ ਜੀ। ਇਹਨਾਂ ਦਾ ਹਾਲ ਕੀ ਆ? ਮੈਂ ਨਹੀਂ ਮੈਂ ਕਿਸੇ ਅਫਸਰ ਦੀ ਪੱਖਪਾਤ, ਮੈਂ ਉਹਦੇ ਹੱਕ 'ਚ ਨਹੀਂਗਾ, ਪਰ ਤੁਸੀਂ ਇਹ ਦੱਸੋ, ਜਿਹੜੇ ਅਫਸਰ ਪੋਸਟਿੰਗਾਂ ਹੀ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਦੁਬਾਰਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੱਗਣਾ ਏ, ਕੌਣ ਇਹਨਾਂ ਦੇ ਲਈ ਕੰਮ ਕਰੂਗਾ?
ਇਸ ਦੇ ਨਾਲ ਹੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਹਮਲੇ ਦੀ ਨਿਖੇਧੀ ਕੀਤੀ ਤੇ ਮਨੋਰੰਜਨ ਕਾਲੀਆ ਨੂੰ ਫੋਨ ਕਰਕੇ ਉਹਨਾਂ ਦਾ ਹਾਲ ਚਾਲ ਜਾਣਿਆ। ਇਸ ਮੌਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪੰਜਾਬ ਪੁਲਿਸ ਤੇ ਸਵਾਲ ਚੁੱਕੇ ਹਨ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਦੋ ਗੁੱਟਾਂ ਵਿੱਚ ਵੰਡੀ ਹੋਈ ਹੈ। ਪੁਲਿਸ ਵਾਲਿਆਂ ਕੋਲ ਇੱਕ ਦੂਜੇ ਦੀਆਂ ਰਿਕਾਰਡਿੰਗ ਹਨ। ਇਹ ਬਹੁਤ ਗੰਭੀਰ ਮਸਲੇ ਹਨ ਜੋ ਡੀਜੀਪੀ ਨੂੰ ਵੇਖਣੇ ਚਾਹੀਦੇ ਹਨ।
ਬਹੁਤ ਬੁਰਾ ਹਾਲ ਆ। ਸਾਡੇ ਹੋਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਆਪ ਮਨੋਰੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ। ਇੱਕ ਹੋਮ ਮਿਨਿਸਟਰ, ਗ੍ਰਹਿ ਮੰਤਰੀ ਦੇਸ਼ ਦੇ ਨੂੰ, ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਟੈਲੀਫੋਨ ਕਰ ਲਿਆ, ਪੁੱਛ ਲਿਆ। ਅੱਜ ਤੱਕ, ਹੁਣ ਤੱਕ ਨਾ ਕੋਈ ਸਟੇਟ ਦਾ ਜਿਹੜਾ ਕੋਈ ਮੰਤਰੀ, ਨਾ ਕੋਈ ਮੁੱਖ ਮੰਤਰੀ, ਉਹਦੀ ਤਾਂ ਬਹੁਤ ਦੂਰ ਦੀ ਗੱਲ ਆ। ਬੀਜੇਪੀ ਹੋਣ ਤੋਂ ਨਾਤੇ ਪਹਿਲਾਂ, ਬੀਜੇਪੀ ਦੇ ਲੀਡਰ ਹੋਣ ਤੋਂ ਨਾਤੇ ਪਹਿਲਾਂ ਇੱਕ ਪੰਜਾਬ ਦੇ ਨਾਗਰਿਕ ਤਾਂ ਹੈ। ਤੁਹਾਡੀ ਤੁਹਾਡਾ ਫਰਜ਼ ਬਣਦਾ ਕਿ ਨਹੀਂ ਇਹਨਾਂ ਨੂੰ ਪੁੱਛਣਾ? ਮੈਂ ਪਹਿਲਾਂ ਵੀ ਕਿਹਾ ਸੀ ਬਈ ਇਹ ਦੋ ਗੁੱਟਾਂ 'ਚ ਪੰਜਾਬ ਪੁਲਿਸ ਵੰਡੀ ਹੋਈ ਆ। ਤੁਸੀਂ ਦੇਖਿਆ ਹੋਣਾ ਕਈਆਂ ਦੀਆਂ ਵੀਡੀਓ ਤੇ ਕਈਆਂ ਦੀਆਂ ਜਿਹੜੀਆਂ ਵੌਇਸ ਤੁਹਾਡੇ ਸਾਰੇ ਕੈਮਰਿਆਂ ਤੇ ਘੁੰਮ ਰਹੇ ਆ। ਕੀ ਕੀ ਉਹ ਕਿਸੇ ਨਾਲ ਦਲਾਲੀ ਕਰ ਰਹੇ ਆ, ਕੀ ਕਹਿ ਰਹੇ ਆ, ਉਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਹਜੇ ਸਪਸ਼ਟ ਨਹੀਂ ਹੋਇਆ। ਪਰ ਉਰੇ ਦੋ ਗਰੁੱਪ ਕੰਮ ਕਰ ਰਹੇ ਆ। ਅੱਧੀ ਪੀੜ੍ਹੀ, ਅੱਧੀ ਪੁਲਿਸ ਆ ਜਿਹੜੀ ਉਹ ਦਿੱਲੀ ਵਾਲਿਆਂ ਦੀ, ਕੋਈ ਇੱਥੇ ਜਿਹੜਾ ਉਹਨਾਂ ਦਾ ਇੱਥੇ ਕੋਈ ਦਿੱਲੀ ਦਾ ਦਲਾਲ ਲਾਇਆ ਹੋਇਆ ਇੱਥੇ, ਜਿਹੜਾ ਦਿੱਲੀ ਵਾਲਿਆਂ ਨੇ ਕੇਜਰੀਵਾਲ ਉਹਨਾਂ ਨੇ ਭੇਜਿਆ ਅੱਧਾ। ਆ ਦੇਖੋ, ਹੁਣੀ ਡਿਫੈਂਸ ਮਿਨਿਸਟਰ ਸਾਹਿਬ ਦਾ ਫੋਨ ਆ, ਉਹਨਾਂ ਨੂੰ ਚਿੰਤਾ ਹੈ, ਉਹ ਫਿਕਰਮੰਦ ਹੋਏ ਪਿਆ। ਸਾਰਾ ਦੇਸ਼ ਹਿੱਲ ਗਿਆ ਇਹਦੇ ਨਾਲ, ਦੇਸ਼ ਦਹਿਲ ਗਿਆ ਅੱਜ ਜਿਹੜਾ ਇਹ ਇਹ ਮਨੋਰੰਜਨ ਕਾਲੀਆ। ਤੇ ਮੈਂ ਜਿਹੜੀ ਗੱਲ ਚਾਰजेस ਲਾ ਰਿਹਾ ਵੀ ਪੁਲਿਸ ਅੱਧੀ ਵੰਡੀ ਆ, ਅੱਧੇ ਐਸਐਸਪੀ, ਅੱਧੇ ਕਮਿਸ਼ਨਰ, ਅੱਧੇ ਡੀਜੀਪੀ ਉਹ ਦਿੱਲੀ ਵਾਲੇ ਜਿਹੜਾ ਦਲਾਲ ਬੈਠਾ ਉਹਦੇ ਨਾਲ ਨੇ, ਅੱਧੇ ਪੰਜਾਬ ਨਾਲ ਨੇ। ਤੇ ਉਹ ਬਿਲਕੁਲ ਜਿਹੜਾ ਗਰੁੱਪਿਜ਼ਮ ਆ ਉਹ ਉਰੇ ਭਾਰੂ ਹੋਇਆ। ਉਹ ਮੈਂ ਸਿੱਧੀ ਗੱਲ ਕਹਿਣਾ ਵੀ ਜਿਹੜੇ ਪੁਲਿਸ ਵਾਲੇ ਆ ਇੱਕ ਦੂਜੇ ਨੂੰ ਥੱਲੇ ਲਾਉਣ ਲਈ, ਇੱਕ ਦੂਜੇ ਦੇ ਗਰੁੱਪ ਨੂੰ ਵੀ ਮੇਰੇ ਐਸਐਸਪੀ ਵੱਧ ਲੱਗਣ, ਉਹ ਲੁੱਟਮਾਰ ਕਰਨ, ਦੂਜਾ ਕਹਿੰਦਾ ਮੇਰੇ ਵੱਧ ਜਿਹੜੇ ਡੀਆਈਜੀ ਕਮਿਸ਼ਨਰ ਲੱਗਣ। ਇਹ ਲੜਾਈ ਆ ਜਿਹੜੀ ਪੰਜਾਬ ਵਰਸਸ ਦਿੱਲੀ ਜਿਹੜੀ ਅੰਦਰੋਂ ਵੀ ਹੋ ਰਹੀ ਆ, ਇਹ ਸਿਰਫ ਉਹਦਾ ਕੰਮ ਆ, ਉਹ ਠਿੱਬੀ ਉਹਨਾਂ ਨੂੰ ਲਾਉਣ ਲੱਗੇ ਹੋਏ ਆ। ਹਰ ਦੇ ਕੋਲ ਇਹ ਜਿਹੜੀਆਂ ਰਿਕਾਰਡਿੰਗਾਂ ਵੀ ਆ ਰਹੀਆਂ, ਜੇ ਮੈਂ ਕਹਾਂ ਇਨਵੈਸਟੀਗੇਸ਼ਨ ਇਹ ਹੋ ਜਾਣੀ ਚਾਹੀਦੀ ਹੈ। ਡੀਜੀਪੀ ਸਾਹਿਬ, ਮੈਂ ਤੁਹਾਨੂੰ ਕਹਿਣਾ, ਜਿੰਨੀਆਂ ਰਿਕਾਰਡਿੰਗ ਮਸ਼ੀਨਾਂ ਏ ਤੁਹਾਡੇ ਹਰ ਡੀਐਸਪੀ ਕੋਲ, ਹਰ ਡੀਐਸਪੀ ਜਿਹੜਾ ਏ ਉਹਦੇ ਕੋਲ ਟੈਲੀਫੋਨ ਰਿਕਾਰਡਿੰਗ ਮਸ਼ੀਨਾਂ ਏ, ਉਹ ਹਰ ਦੂਜੇ ਅਫਸਰ ਦੀਆਂ ਰਿਕਾਰਡਿੰਗਾਂ ਕਰਕੇ ਆਪਣੇ ਕੋਲ ਰੱਖਦਾ ਏ। ਜਿਵੇਂ ਆ ਪੁਲਿਸ ਵਾਲੀ ਕਾਂਸਟੇਬਲ ਫੜੀ ਗਈ ਆ, ਇਹਦੇ ਕੋਲ ਕਿੰਨਾ ਕੁਛ ਅਫਸਰਾਂ ਅਫਸਰਾਂ ਦੇ ਜਿਹੜਾ ਇਹ ਡਾਟਾ ਇਹਦੇ ਕੋਲ। ਪਰ ਇਹ ਜਿੰਨੇ ਵੀ ਡੀਐਸਪੀ ਨੇ, ਜਿੰਨੇ ਵੀ ਐਸਪੀ ਲੈਵਲ ਦੇ ਅਫਸਰ ਨੇ ਜਿਹੜੇ ਦਿੱਲੀ ਵਾਲਿਆਂ ਦੇ ਲਈ ਕੰਮ ਕਰਦੇ ਆ, ਪੰਜਾਬ ਵਾਲਿਆਂ ਲਈ, ਇਹਨਾਂ ਨੇ ਉਹ ਰਿਕਾਰਡਿੰਗ ਮਸ਼ੀਨਾਂ ਰੱਖੀਆਂ ਤੇ ਇੱਕ ਦੂਜੇ ਨੂੰ ਬਲੈਕਮੇਲ ਕਰਦੇ ਆ। ਉਰੇ ਕੋਈ ਅਫਸਰ ਆ ਜਿਹੜਾ ਉਹ ਕੰਮ ਨਹੀਂ ਕਰ ਸਕਦਾ, ਕਿਉਂਕਿ ਪਤਾ ਨਹੀਂ ਇਹ ਜਿਹੜੀ ਸਰਕਾਰ ਦੇ ਦੋ ਗਰੁੱਪ ਨੇ ਕਿਸ ਤਰੀਕੇ ਨਾਲ ਅਫਸਰਾਂ ਤੋਂ ਬਲੈਕਮੇਲ ਕਰਕੇ ਕੰਮ ਕਰਾਉਂਦੇ ਆ, ਕੀ ਉਹਨਾਂ ਤੋਂ ਨਸ਼ੇ ਵਿਕਾਉਂਦੇ ਆ। ਇਹ ਬੜੇ ਗੰਭੀਰ ਮੁੱਦੇ ਆ ਜਿਹੜੇ ਕਿ ਡੀਜੀਪੀ ਸਾਹਿਬ ਨੂੰ ਦੇਖਣੇ ਚਾਹੀਦੇ ਆ।
ਦੱਸ ਦਈਏ ਕਿ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਸੋਮਵਾਰ ਦੇਰ ਰਾਤ ਇੱਕ ਵਜੇ ਦੇ ਕਰੀਬ ਅਣਪਛਾਤਿਆਂ ਵੱਲੋਂ ਧਮਾਕਾਖੇਜ਼ ਸਮੱਗਰੀ ਸੁੱਟੀ ਗਈ, ਜਿਸ ਮਗਰੋਂ ਜ਼ੋਰਦਾਰ ਧਮਾਕਾ ਹੋਇਆ, ਜਿਸ ਨਾਲ ਘਰ ਵਿੱਚ ਖੜ੍ਹੀ ਕਾਰ, ਮੋਟਰਸਾਈਕਲ ਅਤੇ ਦਰਵਾਜ਼ਿਆਂ ਦੇ ਸ਼ੀਸ਼ੇ ਟੁੱਟ ਗਏ। ਰਾਹਤ ਦੀ ਗੱਲ ਇਹ ਹੈ ਕਿ ਇਸ ਧਮਾਕੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਹਮਲੇ ਸਮੇਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਹਮਲਾਵਰ ਇੱਕ ਈ ਰਿਕਸ਼ਾ ਆਟੋ ਤੇ ਆਏ ਸਨ ਅਤੇ ਤੇਜ਼ੀ ਨਾਲ ਬੰਬ ਸੁੱਟ ਕੇ ਫਰਾਰ ਹੋ ਗਏ। ਜਿਵੇਂ ਹੀ ਹਮਲਾਵਰ ਬੰਬ ਸੁੱਟਦੇ ਹਨ ਤਾਂ ਜ਼ੋਰਦਾਰ ਧਮਾਕਾ ਹੁੰਦਾ ਹੈ। ਇਸ ਮੌਕੇ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਨੇ ਕਿਹਾ ਕਿ ਕਿਸੇ ਵੀ ਸੂਬੇ ਦੀ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹ ਸੂਬੇ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ, ਪਰ ਇਹਨਾਂ ਹਮਲਿਆਂ ਤੋਂ ਸਾਫ਼ ਹੁੰਦਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਕਾਨੂੰਨ ਵਿਵਸਥਾ ਬਣਾਈ ਰੱਖਣ ਵਿੱਚ ਅਸਫਲ ਸਾਬਤ ਹੋ ਰਹੀ ਹੈ। ਦੂਜੇ ਪਾਸੇ ਬੀਜੇਪੀ ਆਗੂ ਤਰੁਣ ਚੁੱਘ ਨੇ ਵੀ ਇਸ ਮਾਮਲੇ ਤੇ ਆਪ ਸਰਕਾਰ ਨੂੰ ਘੇਰਿਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਬੀਜੇਪੀ ਦੇ ਵੱਡੇ ਲੀਡਰ ਦੇ ਘਰ ਤੇ ਅਜਿਹਾ ਹਮਲਾ ਹੋਣਾ ਇਹ ਸਾਬਿਤ ਕਰਦਾ ਹੈ ਕਿ ਪੰਜਾਬ ਦੀ ਆਪ ਸਰਕਾਰ ਨੂੰ ਕੋਈ ਤਜਰਬਾ ਨਹੀਂ ਹੈ ਤੇ ਅਜੇ ਤੱਕ ਸਰਕਾਰ ਆਪਣੀ ਪ੍ਰਸ਼ਾਸਨਿਕ ਪਕੜ ਵੀ ਨਹੀਂ ਬਣਾ ਸਕੀ ਹੈ।
देखिए, जो हालात है सामने ही है लोगों के, जो इस तरह से है कि क्योंकि लॉ एंड ऑर्डर किसी भी सरकार का प्रथम जिम्मेवारी है कि वो मेंटेन करे और बेहतर बनाए, लेकिन बैड टू वर्स हो रहा है, उसी का नतीजा है।
भारतीय जनता पार्टी के राष्ट्रीय परिषद के सदस्य और वरिष्ठ भाजपा नेता श्री मनोरंजन कालिया जी के निवास जालंधर पर ग्रेनेड हमला कठोर निंदनीय। यह हमला स्पष्ट करता है कि किस तरह आम आदमी पार्टी की आपदा की सरकार ने पंजाब के लॉ एंड ऑर्डर को तहस नहस कर दिया। यह हमला स्पष्ट करता है कि आम आदमी पार्टी की सरकार एक नौसिखिया नलायकों की सरकार है, जो पंजाब के अंदर प्रशासनिक पकड़ ही नहीं बना पाई। पंजाब की बहादुर पुलिस के हाथ बांधे हुए हैं और पंजाब के अंदर लगातार रंगदारी, पुलिस स्टेशन पर हमले, पुलिस स्टेशन पर ग्रेनेड हमले, मिसाइल हमले, ये स्पष्ट कर रहे हैं कि पंजाब की पूरी की पूरी प्रशासनिक व्यवस्था चरमरा चुकी है और पंजाब की सरकार की लॉ एंड ऑर्डर पर कोई योजना नहीं है। ये घटना दुर्भाग्यपूर्ण है। दोषियों पर कठोर कार्रवाई होनी चाहिए और भाजपा नेताओं की सुरक्षा दी जानी चाहिए।
ਇਸ ਮੌਕੇ ਪਹੁੰਚੀ ਕਮਿਸ਼ਨਰ ਧਨਪ੍ਰੀਤ ਕੌਰ ਨੇ ਕਿਹਾ ਕਿ ਸਾਨੂੰ ਦੇਰ ਰਾਤ ਇੱਕ ਵਜੇ ਦੇ ਕਰੀਬ ਇਹ ਧਮਾਕਾ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਟੀਮ ਵੱਲੋਂ ਤਫ਼ਤੀਸ਼ ਕੀਤੀ ਜਾ ਰਹੀ ਹੈ। ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ।
ਅਰਾਊਂਡ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਅ, ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ ਐਫ ਆਈ ਆਰ ਰਜਿਸਟਰ ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦੇ ਹੈ।
ਮੈਮ, ਕਿੰਨੇ ਜਾਣੇ
ਸੀ ਸੀ ਟੀ ਵੀ में क्या सामने आया है जी?
ਅਜੇ ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਮੈਮ, ਗ੍ਰਨੇਡ
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ।
ਚੀਜ਼ ਸਮ-
ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ।
ਇੱਕ ਚੀਜ਼ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ।
ਜੀ। ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ
ਮੈਮ, ਕੈਮਰੇ ਦੇ ਵਿੱਚ ਆਇਆ ਕਿੰਨੇ ਜਾਣੇ?
ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਹੈ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ ਜੋ ਨੌਜਵਾਨ
ਠੀਕ ਹੈ? ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਇੱਕ ਚੀਜ਼ ਸਮਝਾ ਦਿਓ ਵੀ ਇਹ ਗ੍ਰਨੇਡ ਅਟੈਕ ਹੀ ਹੈ ਜਾਂ ਕੋਈ ਹੋਰ ਤਰ੍ਹਾਂ ਦਾ?
ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ।